ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਮੈਂ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਬਹੁਤ ਪਿਆਰਾ ਪੰਜਾਬੀ ਲੋਕ ਗੀਤ ਹੈ। ਤੇ ਇੱਕ ਕੁੜੀ ਕਹਿੰਦੀ ਹੈ ਮੁੰਡੇ ਨੂੰ ਵੀ ਆਪਾਂ ਕਿਤੇ ਚਲੇ ਚੱਲੀਏ, ਤੇ ਉਹ ਕਹਿੰਦਾ ਹੈ ਵੀ ਨਹੀਂ, ਆਪਾਂ ਜਾਣਾ ਨਹੀਂ। ਤੇ ਇਹਨਾਂ ਦੇ ਸਵਾਲ ਜਵਾਬ ਸੁਣੋ ਵੀ ਕੀ ਹਨ।
ਜਿੰਦ ਪੈ ਗਈ ਗਮਾਂ ਦੇ ਵਿੱਚ ਸੌੜੀ, ਗਮਾਂ ਦੇ ਵਿੱਚ ਸੌੜੀ, ਵੇ ਆਪਾਂ ਕਿਤੇ ਤੁਰ ਚੱਲੀਏ। ਮੁੰਡਿਆ ਸਾਧੂ ਵੇ ਆਪਾਂ ਕਿਤੇ ਤੁਰ ਚੱਲੀਏ। ਚੋਰੀ ਨਿਕਲੇ ਤਾਂ ਹੋ ਜੂ ਬਦਨਾਮੀ, ਨੀ ਹੋ ਜੂ ਬਦਨਾਮੀ, ਨੀ ਆ ਜਾ ਘਰ ਮੁੜ ਚੱਲੀਏ। ਨੀ ਕੁੜੀਏ ਜੈਨਾ ਨੀ ਆ ਜਾ ਘਰ ਮੁੜ ਚੱਲੀਏ। ਮੇਰੀ ਆਸਾਂ ਦੀ ਨਿੱਕੀ ਜਿਹੀ ਬਗੀਚੀ, ਵੇ ਨਿੱਕੀ ਜਿਹੀ ਬਗੀਚੀ, ਵੇ ਸਿਪ ਸਿਪ ਸੁੱਕ ਜਾਊਗੀ। ਵੇ ਮੁੰਡਿਆ ਸਾਧੂ ਵੇ ਸਿਪ ਸਿਪ ਸੁੱਕ ਜਾਊਗੀ। ਸੱਚੇ ਰੱਬ ਨੇ ਜੇ ਮੇਲ ਮਲਾਇਆ, ਨੀ ਮੇਲ ਮਲਾਇਆ, ਜੁਦਾਈ ਸਾਰੀ ਮੁੱਕ ਜਾਊਗੀ। ਨੀ ਕੁੜੀਏ ਜੈਨਾ ਜੁਦਾਈ ਸਾਰੀ ਮੁੱਕ ਜਾਊਗੀ। ਚੱਲ ਲੁੱਟੀਏ ਵੇ ਮੌਜ ਬਹਾਰਾਂ, ਵੇ ਮੌਜ ਬਹਾਰਾਂ, ਵੇ ਮੇਰਾ ਨਹੀਂ ਓ ਦਿਲ ਲੱਗਦਾ। ਮੁੰਡਿਆ ਸਾਧੂ ਵੇ ਮੇਰਾ ਨਹੀਂ ਓ ਦਿਲ ਲੱਗਦਾ। ਉਹਨਾਂ ਲੁੱਟੀਆਂ ਨੇ ਮੌਜ ਬਹਾਰਾਂ, ਨੀ ਮੌਜ ਬਹਾਰਾਂ, ਨੀ ਜਿਨ੍ਹਾਂ ਜਿਨ੍ਹਾਂ ਸੱਤ ਰੱਖਿਆ। ਨੀ ਕੁੜੀਏ ਜੈਨਾ ਨੀ ਜਿਨ੍ਹਾਂ ਜਿਨ੍ਹਾਂ ਸੱਤ ਰੱਖਿਆ। ਮੇਰੀ ਇੱਕ ਵਾਰੀ ਆਸ ਪੁਜਾ ਦੇ, ਵੇ ਆਸ ਪੁਜਾ ਦੇ, ਵੇ ਸੱਤ ਵਿੱਚ ਕੀ ਰੱਖਿਆ। ਵੇ ਮੁੰਡਿਆ ਸਾਧੂ ਵੇ ਸੱਤ ਵਿੱਚ ਕੀ ਰੱਖਿਆ।
ਜੇ ਤੂੰ ਮਾਪਿਆਂ ਨੂੰ ਦਾਗ ਲਵਾਇਆ ਨੀ, ਦਾਗ ਲਵਾਇਆ ਨੀ, ਲੋਕੀ ਸਾਨੂੰ ਕੀ ਕਹਿਣਗੇ? ਨੀ ਕੁੜੀਏ ਜੈਨਾ ਨੀ, ਲੋਕੀ ਸਾਨੂੰ ਕੀ ਕਹਿਣਗੇ? ਚੱਲ ਮਾਪਿਆਂ ਨੂੰ ਦੋਵੇਂ ਹੀ ਮਨਾਈਏ ਨੀ, ਦੋਵੇਂ ਹੀ ਮਨਾਈਏ, ਵੇ ਖੌਰੇ ਗੱਲ ਮੰਨ ਲੈਣਗੇ। ਓਏ ਮੁੰਡਿਆ ਸਾਧੂ ਵੇ, ਖੌਰੇ ਗੱਲ ਮੰਨ ਲੈਣਗੇ। ਜਦੋਂ ਜੱਟ ਨੇ ਗੀਤ ਸੁਣਾਇਆ ਨੀ, ਗੀਤ ਸੁਣਾਇਆ ਨੀ, ਉਦੋਂ ਗੱਲ ਬਣ ਜਾਊਗੀ। ਨੀ ਕੁੜੀਏ ਜੈਨਾ ਨੀ, ਉਦੋਂ ਗੱਲ ਬਣ ਜਾਊਗੀ। ਨੀ ਕੁੜੀਏ ਜੈਨਾ ਨੀ, ਉਦੋਂ ਗੱਲ ਬਣ ਜਾਊਗੀ।
ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਹੈ। ਕੁੜੀ ਕਹਿੰਦੀ ਹੈ ਵੀ ਆਪਾਂ ਕਿਤੇ ਚੱਲੀਏ, ਪਰ ਮੁੰਡਾ ਕਹਿੰਦਾ ਹੈ ਨਹੀਂ, ਵੀ ਮਾਪਿਆਂ ਨੂੰ ਦਾਗ ਨਹੀਂ ਲਾਉਣਾ ਅਤੇ ਆਪਾਂ ਘਰੇ ਚੱਲੀਏ ਅਤੇ ਉਹਨਾਂ ਨੂੰ ਮਨਾਈਏ ਅਤੇ ਫਿਰ ਗੱਲ ਬਣੂਗੀ। ਅਤੇ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ, ਕਦੀ ਵੀ ਭੱਜ ਭਜਾ ਕੇ ਵਿਆਹ ਨਹੀਂ ਕਰਾਉਣਾ ਚਾਹੀਦਾ। ਮਾਪਿਆਂ ਦੇ ਨਾਲ ਮਿਲ ਕੇ ਹੀ ਸਾਰਾ ਕੁਛ ਕਰਨਾ ਚਾਹੀਦਾ ਹੈ। ਜਿੱਥੇ ਮਾਪਿਆਂ ਦੀ ਖੁਸ਼ੀ ਹੈ, ਉੱਥੇ ਸਭ ਕੁਝ ਹੈ। ਜੇ ਮਾਪਿਆਂ ਦੀ ਖੁਸ਼ੀ ਨਹੀਂ, ਤਾਂ ਫਿਰ ਆਪਣੇ ਹੱਥ ਵਿੱਚ ਕੁਛ ਵੀ ਨਹੀਂ ਹੈ। ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।